Pind kale ke blog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ। ਹਾਂਜੀ, ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਆ ਬੈਗਾਂ ਦੀ। ਜਿੱਦਾਂ ਆਪਾਂ ਕਹਿ ਦਈਏ ਵੀ ਬੈਗ ਨਹੀਂ ਵੀ ਮਤਲਬ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਏ ਸੀਗੇ ਵੀ ਜਿਵੇਂ ਚਾਰੇ ਪਾਸੇ ਖੁੱਲ੍ਹਦੇ, ਜਿੱਦਾਂ ਟੈਂਚੀਆਂ ਦੇ ਹਿਸਾਬ 'ਤੇ ਆ। ਤੁਹਾਨੂੰ ਦਿਖਾ ਦਿੰਦੇ, ਤੁਹਾਨੂੰ ਆਪੇ ਵੀ ਆਈਡੀ ਦਾ ਪਤਾ ਲੱਗ ਜਾਏ। ਤੁਹਾਨੂੰ ਮੈਂ ਅੱਗੇ ਵੀ ਦਿਖਾਏ ਸੀਗੇ। ਪਤਾ ਲੈਟ ਛੱਡ ਦਿਓ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਏ ਸੀਗੇ। ਤੇ ਇਹਨਾਂ 'ਚ ਤੁਹਾਨੂੰ ਕੋਈ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਆਪਾਂ ਨੂੰ ਤੁਸੀਂ ਆਪ ਦਾ ਵੀ ਬੈਗ ਤੁਸੀਂ ਮੰਗਵਾ ਸਕਦੇ ਆ। ਤੇ ਕੋਈ ਗੱਲ ਨਹੀਂ, ਇਹਦੇ ਵਿੱਚ ਤੁਸੀਂ ਜਾਣੀ ਵੀ ਜਿੱਦਾਂ ਮਰਜ਼ੀ ਕੁਛ ਪਾ ਕੇ ਰੱਖ ਦਿਓ, ਵੀ ਸ਼ਾਲ ਪਾ ਦਿਓ, ਕੋਟੀਆਂ ਪਾ ਕੇ ਤੁਸੀਂ ਉੱਪਰੋਂ ਜਿੱਪ ਲਾ ਕੇ ਜਿੱਦਾਂ ਮਰਜ਼ੀ ਰੱਖ ਦਿਓ। ਇੱਕ ਤਾਂ ਬੈਗ ਹੁੰਦੇ ਆ, ਉਹਦੇ ਵਿੱਚ ਆਪਣਾ ਕੱਪੜਾ ਇਕੱਠਾ ਹੋ ਜਾਂਦਾ ਗਾ। ਇਹ ਜਿੱਦਾਂ ਟੈਂਚੀ ਹੁੰਦਾ, ਟੈਂਚੀ ਦੇ ਹਿਸਾਬ ਨਾਲ ਇਹ। ਚਲੋ ਇਹ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਇੰਨਾ ਤਾਂ ਨਹੀਂ ਪਤਾ ਲੱਗਦਾ ਹੈਗਾ ਤੇ ਫਿਰ ਦਿਖਾਉਣ ਨਹੀਂ ਪਤਾ ਲੱਗੂ। ਦੇਖੋ ਜੀ, ਆਹ ਚੀਜ਼ ਬਣ ਕੇ ਤਿਆਰ ਹੋਈ ਆ। ਦੇਖੋ, ਆਹ ਆਪਾਂ ਲਾਤਾ ਚੱਕਣ ਵਾਸਤੇ, ਵੈਸੇ ਲੋੜ ਤਾਂ ਹੈ ਨਹੀਂ ਸੀ, ਵੈਸੇ ਮੈਂ ਲਾਤਾ। ਮੈਂ ਕਿਹਾ ਚਲੋ ਵੀ ਚੱਕਣਾ ਵੀ ਕਈ ਵਾਰ ਭਾਰਾ ਹੁੰਦਾ, ਵੀ ਇਸ ਤਰ੍ਹਾਂ ਚੱਕਣਾ ਔਖਾ ਹੈਗਾ। ਦੇਖੋ ਜੀ, ਇਹ ਆਪਾਂ ਕੱਲ੍ਹ ਤਿਆਰ ਕੀਤੇ ਸੀਗੇ ਤੇ ਆਪਾਂ ਨੂੰ ਆਰਡਰ ਪੰਜਾਂ ਬੈਗਾਂ ਦਾ ਇਕੱਠਾ ਆਇਆ ਹੈਗਾ, ਤੁਹਾਨੂੰ ਮੈਂ ਦੱਸਿਆ ਹੈਗਾ। ਕੋਈ ਗੱਲ ਨਹੀਂ, ਆਪਾਂ ਤਾਂ ਬਣਾਈ ਜਾਂਦੇ ਹਾਂ ਹੈ ਨਾ ਡੇਲੀ। ਕੱਲ੍ਹ ਤਾਂ ਆਪਾਂ ਦੋ ਬਣਾ ਲਏ ਸੀਗੇ, ਅੱਜ ਤਾਂ ਸਾਰਾ ਦਿਨ ਟਾਈਮ ਨਹੀਂ ਲੱਗਿਆ ਹੈਗਾ ਤੇ ਆਪਾਂ ਬਿਜੀ ਰਹੇ ਅੱਜ ਤਾਂ। ਤੇ ਕੋਈ ਗੱਲ ਨਹੀਂ, ਤੁਸੀਂ ਦੱਸਿਓ ਜੀ, ਇਹਨਾਂ 'ਚ ਕੋਈ ਪਸੰਦ ਆ ਤਾਂ ਤੁਸੀਂ ਇਹਨਾਂ 'ਚ ਵੀ ਮੰਗਵਾ ਸਕਦੇ ਆ। ਦੇਖੋ ਜੀ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੁੰਦਾ ਗਾ। ਦੇਖੋ ਜੀ, ਇਹਦਾ ਰੇਟ ਲੱਗੂ 500 ਰੁਪਈਆ। ਜਿੱਦਾਂ ਮਰਜ਼ੀ ਤੁਸੀਂ ਆਪਦੇ ਸ਼ਾਲ, ਕੋਟੀਆਂ ਇਸ ਤਰ੍ਹਾਂ ਵੀ ਤਹਿ ਮਾਰ ਕੇ ਤੁਸੀਂ ਰੱਖ ਸਕਦੇ ਆ, ਗਰਮ ਕੱਪੜੇ ਆਪਣੇ ਬੱਚਿਆਂ ਦੇ, ਜਿੱਦਾਂ ਮਰਜ਼ੀ। ਆ ਦੇਖੋ ਜੀ, ਇਸ ਤਰ੍ਹਾਂ ਇਹ ਬਣੇ ਵੀ ਆ। ਇਹਨਾਂ ਦਾ ਰੇਟ ਰਹੂਗਾ 500 ਰੁਪਈਆ। ਦੇਖੋ ਜੀ, ਬਹੁਤ ਹੀ ਮਜ਼ਬੂਤ ਬਣਾਏ ਆਪਾਂ ਇਹ ਆਹ ਚੀਜ਼। ਦੇਖੋ, ਤੁਸੀਂ ਵੀ ਇਸ ਤਰ੍ਹਾਂ ਬਣਵਾਉਣੇ ਹੋਏ ਤਾਂ ਮੈਨੂੰ ਜ਼ਰੂਰ ਦੱਸਿਓ। ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਇਆ ਤਾਂ ਤੁਸੀਂ ਆਰਡਰ ਆਪਦੇ ਕਰ ਸਕਦੇ ਆ। ਦੇਖੋ ਜੀ, ਬਹੁਤ ਹੀ ਖੁੱਲ੍ਹੇ ਡੁੱਲੇ ਆ ਵਿੱਚੋਂ ਤੇ ਇਸ ਤਰ੍ਹਾਂ ਇਹ ਚੌਰਸ ਆ, ਇਹ ਚੌਰਸ ਬਣੇ ਹੋਏ ਆ। ਜਿੱਦਾਂ ਮਰਜ਼ੀ ਤੁਸੀਂ ਇਸ ਤਰ੍ਹਾਂ ਕੱਪੜੇ ਜਿੱਦਾਂ ਰੱਖੋਗੇ, ਉੱਦਾਂ ਹੀ ਕੱਪੜੇ ਦੇ ਵਿੱਚ ਰਹਿਣਗੇ। ਤੇ ਇਸ ਤਰ੍ਹਾਂ ਇਹਨਾਂ ਨੂੰ ਜਿੱਪਾਂ ਲੱਗੀਆਂ ਹੋਈਆਂ ਨੇ। 500 ਰੇਟ ਰਹੂਗਾ। ਜਿਨ੍ਹਾਂ ਨੂੰ ਮੇਰੀਆਂ ਭੈਣਾਂ ਨੂੰ ਚਾਹੀਦੇ ਆ ਤੇ ਹੁਣੀ ਸਕਰੀਨਸ਼ਾਟ ਲਓ ਤੇ ਤੁਸੀਂ ਆਪਦੇ ਆਰਡਰ ਬੁੱਕ ਕਰੋ ਤੇ ਆਪਾਂ ਤੁਹਾਨੂੰ ਕੋਰੀਅਰ ਕਰਵਾਵਾਂਗੇ। ਤੇ ਇਹ ਹੈ ਕਿ ਪੰਜ ਕਿਸੇ ਦੇ ਪਾ ਦੀ ਕਰਵਾਉਣੇ ਆ, ਕੋਈ ਗੱਲ ਨਹੀਂ, ਤੁਸੀਂ ਮੰਗਵਾ ਲਓ, ਉਹ ਵੀ ਮੰਗਵਾ ਲੈਣਗੇ, ਸਾਰਿਆਂ ਲਈ ਆਫਰ ਹੈ ਇਹ। ਦੇਖੋ ਜੀ, ਇਸ ਤਰ੍ਹਾਂ ਬਹੁਤ ਵਧੀਆ ਚੌਰਸ ਬਣੇ ਹੋਏ ਆ। ਜਿੱਦਾਂ ਮਰਜ਼ੀ ਤੁਸੀਂ ਹੁਣ ਸਰਦੀਆਂ ਵਾਲੇ ਕੱਪੜੇ, ਬੱਚਿਆਂ ਦੇ ਪਾਰਟੀ ਵੇਅਰ ਸੂਟ ਇਸ ਤਰ੍ਹਾਂ ਪਾ ਕੇ ਇਹਨਾਂ ਨੂੰ ਬਿੱਡਾਂ 'ਚ ਰੱਖੋ, ਉੱਪਰ ਕਿਤੇ ਵੀ ਰੱਖੋ ਤੇ ਉਸ ਤਰ੍ਹਾਂ ਹੀ ਰਹਿਣਗੇ ਜਿੱਦਾਂ ਤੁਸੀਂ ਪਾਓਗੇ। ਤੇ ਆਹ ਆਪਾਂ ਇੱਕ ਹੈਂਗਰ ਬਹੁਤ ਹੀ ਵਧੀਆ ਆਪਾਂ ਬਣਾਏ ਹੋਏ ਆ ਤੇ ਤੁਹਾਨੂੰ ਦਿਖਾਉਣੀ ਆ ਇਹ। ਇੱਕ ਦੇਖੋ ਜੀ, ਇਹ ਇਸ ਤਰ੍ਹਾਂ ਦਾ, ਇਹਦੇ ਵੀ ਮੈਂ ਹੈਂਗਰ ਲਾਤਾ ਕਿਉਂਕਿ ਮੈਂ ਘੋਲ ਨਹੀਂ ਕਰਦੀ ਹੁੰਦੀ, ਚਲੋ ਆਪਾਂ ਨੂੰ ਫਰਕ ਕੋਈ ਨਹੀਂ ਪੈਂਦਾ ਗਾ, ਹੈ ਨਾ। ਇਹਦੇ ਵੀ ਮੈਂ ਹੈਂਗਰ ਲਾਤਾ ਸੀ, ਮੈਂ ਕਿਹਾ ਕਈ ਵਾਰ ਕਿਤੇ ਵੀ ਭਾਰਾ ਹੁੰਦਾ ਵੀ ਖਿੱਚਣਾ ਕਰਨਾ। ਦੇਖੋ ਜੀ, ਬਹੁਤ ਹੀ ਸੋਹਣਾ ਬਣ ਕੇ ਤਿਆਰ ਆ। ਤੁਹਾਨੂੰ ਇਹਦੇ ਨਾਲ ਦਾ ਵੀ ਬਣਾ ਦਾਂਗੇ, ਇਹ ਵੀ ਤੁਸੀਂ ਲੈ ਸਕਦੇ ਆ। ਲਓ ਜੀ, ਇਹਦੀਆਂ ਵੀ ਆਪਾਂ ਡਬਲ ਜਿੱਪ ਲਾਤੀ ਇਸ ਤਰ੍ਹਾਂ। ਦੇਖੋ ਜੀ, ਇਸ ਤਰ੍ਹਾਂ ਐ ਤੁਸੀਂ ਵੀ ਮਤਲਬ ਜੇ ਆਪਾਂ ਤਾਂ ਬੈਗ ਹੁੰਦਾ, ਉਹ 'ਚ ਕੱਪੜੇ ਆਪਣੇ ਇਕੱਠੇ ਹੋ ਜਾਂਦੇ, ਇਹਦੇ ਵਿੱਚ ਬਿਲਕੁਲ ਇਕੱਠੇ ਨਹੀਂ ਹੁੰਦੇਗੇ। ਇਸ ਤਰ੍ਹਾਂ ਇਹ ਹੈਗਾ ਵਾ, ਵਿੱਚੋਂ ਇਸ ਤਰ੍ਹਾਂ ਖੁੱਲ੍ਹਾ। ਇੱਕ ਪਾ ਬਣਾਇਆ, ਤੁਹਾਨੂੰ ਇਹ ਵੀ ਦਿਖਾਉਣੀ, ਉੱਧਰ ਆਪਾਂ ਤੁਹਾਨੂੰ ਦਿਖਾਏ ਵੀ ਸੀਗੇ। ਇਹ ਲਓ ਜੀ, ਦੇਖੋ, ਐਂ ਮਜ਼ਬੂਤ ਬਣਾਈ ਦੇ, ਬਹੁਤ ਹੀ ਵਧੀਆ ਦੂਹਰੀਆਂ ਦੂਹਰੀਆਂ ਸਿਉਣਾ ਲਾ ਕੇ ਤੇ ਐਂ ਵਧੀਆ ਵੀ ਮਜ਼ਬੂਤ ਆਪਾਂ ਬਣਾਉਣੀ ਆ। ਦੇਖੋ ਜੀ, ਬਸ ਜਿੱਦਾਂ ਮਰਜ਼ੀ ਤੁਸੀਂ ਆਪਦੇ ਸਰਦੀਆਂ ਵਾਲੇ ਕੱਪੜੇ, ਗਰਮੀ ਵਾਲੇ ਕੱਪੜੇ, ਜਿੱਦਾਂ ਮਰਜ਼ੀ ਤੁਸੀਂ ਕਿਤੇ ਵੀ ਕਿਤੇ ਜਾਣਾ ਵੀ ਆ ਤੁਸੀਂ, ਤਾਂ ਵੀ ਤੁਸੀਂ ਕੱਪੜੇ ਆਪਣੀ ਗੱਡੀ ਦੇ ਵਿੱਚ ਐ ਪ੍ਰੈਸ ਕਰਕੇ ਇਸ ਤਰ੍ਹਾਂ ਰੱਖ ਸਕਦੇ ਹੋ, ਉੱਦਾਂ ਹੀ ਰਹਿਣਗੇ ਕਿਉਂਕਿ ਬੈਗ ਦੇ ਵਿੱਚ ਇਕੱਠੇ ਹੋ ਜਾਂਦੇ ਆ। ਦੇਖੋ ਜੀ, ਇਹ ਜਿੱਦਾਂ ਮਤਲਬ ਆਪਣੀ ਹੁੰਦੀ ਆ ਮੇਕਅਪ ਕਿੱਟ ਜਿਹਨੂੰ ਕਹਿ ਦਿੰਦੇ ਆਪਾਂ ਚੌਰਸ, ਉੱਦਾਂ ਦੇ ਬਣਦੇ ਆ ਮੇਕਅਪ ਦੇ ਹਿਸਾਬ ਨਾਲ। ਜੇ ਤੁਸੀਂ ਛੋਟੇ ਬਣਾਉਣੇ ਆ ਤਾਂ ਵੀ ਇੱਦੋਂ ਛੋਟੇ ਵੀ, ਜਿੱਦਾਂ ਵੀ ਆਪਾਂ ਮੇਕਅਪ ਪਾ ਕੇ ਵੀ ਲਿਜਾਣਾ ਹੋਵੇ ਤੇ ਇਸ ਤਰ੍ਹਾਂ ਦੇਖੋ ਜੀ, ਤੇ ਤੁਸੀਂ ਉੱਦਾਂ ਵੀ ਬਣਵਾ ਸਕਦੇ ਆ। ਇਹਦੀ ਵੀ ਮੈਂ ਹੈਂਗਰ ਲਾਤਾ। ਦੇਖੋ ਜੀ, ਮੇਕਅਪ ਕਿੱਟ ਵੀ ਤੁਸੀਂ ਬਣਵਾ ਸਕਦੇ ਆ। ਤੇ ਉੱਪਰ ਮੈਂ ਹੈਂਗਰ ਲਾਇਆ ਨਹੀਂ ਗਾ ਕਿਉਂਕਿ ਮੈਂ ਕਿਹਾ ਵੀ ਫਿਰ ਵੀ ਜਿੱਪ ਨਾ ਨਿਕਲ ਜਾਵੇ। ਵੈਸੇ ਆਪਾਂ ਮਜ਼ਬੂਤ ਤਾਂ ਬਹੁਤ ਕੀਤੇ ਆ, ਪਰ ਮੈਂ ਇੱਥੇ ਹੈਂਗਰ ਜਿਹਾ ਲਾਤਾ। ਦੇਖੋ ਜੀ, ਦੱਸਿਓ ਮੇਰੀਆਂ ਭੈਣਾਂ ਜਿਨ੍ਹਾਂ ਨੂੰ ਲੋੜ ਆ ਹੁਣੇ ਸਕਰੀਨ। ਲਓ ਜੀ, ਦੇਖੋ ਜੀ, ਜਲਦੀ ਜਲਦੀ ਸਕਰੀਨਸ਼ਾਟ ਲਓ। ਦੇਖੋ, ਲਓ ਜੀ, ਇੱਕ ਮੇਰੀ ਭੈਣ ਅਮਰੀਕਾ ਨਾਲ ਮੇਰੀ ਜੁੜੀ, ਅਮਰੀਕਾ ਦੇ ਵਿੱਚ ਮਨਦੀਪ ਜੁੜੇ ਹੋਏ ਸਨ। ਮੈਂ ਅੱਗੇ ਵੀਡੀਓ 'ਚ ਉਹਨਾਂ ਦਾ ਨਾਂ ਦੱਸ ਦਿੰਦੀ ਹਾਂ। ਉਹਨਾਂ ਭੈਣਾਂ ਨੇ, ਉਹਨੇ ਵੀ ਦੇਖੇ ਆ ਤੇ ਉਹਨੇ ਵੀ ਡਿਮਾਂਡ ਕੀਤੀ। ਕੋਈ ਗੱਲ ਨਹੀਂ ਭੈਣ, ਤੁਸੀਂ ਤੁਹਾਡੇ ਕੋਲ ਵੀਡੀਓ ਹੁਣੇ ਪਹੁੰਚ ਜਾਣੀ, ਤੁਸੀਂ ਦੇਖੋਗੇ। ਆਪਾਂ ਜ਼ਰੂਰ ਤੁਹਾਡੇ ਆਰਡਰ ਆਪਾਂ ਦੇਵਾਂਗੇ ਬੈਗ ਬਣਾ ਕੇ। ਉਹ ਭੈਣ ਦਾ ਆਪਾਂ ਸਮਾਨ ਰੈਡੀ ਕਰੀ ਜਾਂਦੇ ਹਾਂ, ਕੋਈ ਨਾ ਜਦੋਂ ਉਹ ਵੀ ਬਣ ਕੇ ਤਿਆਰ ਹੋ ਗਿਆ ਆਪਾਂ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਤੁਸੀਂ ਵੀ ਜ਼ਰੂਰ ਦੱਸਣਾ, ਸਕਰੀਨਸ਼ਾਟ ਲੈ ਲੈਣੀ ਹੈ ਤੇ ਬਣਵਾ ਲੈਣਾ। ਬਹੁਤ ਹੀ ਖੁੱਲ੍ਹੇ ਡੁੱਲੇ ਬਣੇ ਹੋਏ ਆ, ਜਿੰਨੇ ਮਰਜ਼ੀ ਤੁਸੀਂ ਇਹਦੇ ਵਿੱਚ ਕੱਪੜਾ ਰੱਖ ਸਕਦੇ ਆ। ਦੇਖੋ ਜੀ, ਇੱਕ ਤੁਹਾਨੂੰ ਕਲਰ ਆਪਾਂ ਇਹ ਦਿਖਾਤਾ, ਇੱਕ ਮੈਂ ਤੁਹਾਨੂੰ ਆਹ ਪਹਿਲਾਂ ਵੀ ਦਿਖਾਇਆ ਹੋਇਆ ਸੀਗਾ, ਤੇ ਤੁਹਾਨੂੰ ਫੇਰ ਦੁਬਾਰਾ ਦਿਖਾ ਦਿੰਦੇ ਹਾਂ ਕਿਉਂਕਿ ਉਹਨਾਂ ਦੇ ਪੰਜ ਆ, ਹਜੇ ਬਸ ਇੱਕ ਰਹਿ ਗਿਆ। ਅੱਜ ਮੈਂ ਫ੍ਰੀ ਨਹੀਂ ਸੀ, ਜੇ ਮੈਂ ਫ੍ਰੀ ਹੁੰਦੀ ਇੱਕ ਮੈਂ ਉਹ ਵੀ ਬਣਾ ਕੇ ਦਿਖਾਉਣਾ ਤੁਹਾਨੂੰ। ਲਓ ਜੀ, ਇਹਦੇ ਵੀ ਆਪਾਂ ਹੈਂਗਰ ਆਏ ਲਾਤਾ ਸੀ, ਇਹਦੀ ਵੀ ਆਪਾਂ ਜਿੱਪਾਂ ਲਾਈਆਂ। ਇਹ ਆਪਾਂ ਸਪੰਜ ਬਣਾ ਕੇ ਬਣਾਏ ਹੋਏ ਆ, ਜਿੱਦਾਂ ਬੈਗ ਬਣਾਉਣੇ ਉੱਦਾਂ ਹੀ ਬਣੇ ਹੋਏ ਆ ਇਹ। ਤੇ ਆਪਾਂ ਸਪੰਜ ਬਣਾ ਪਾ ਕੇ ਬਣਾਏ ਹੋਏ ਆ। ਲਓ ਜੀ, ਜ਼ਰੂਰ ਦੱਸਿਓ ਜੇ ਤੁਹਾਨੂੰ ਪਸੰਦ ਆ। ਇਹਦੀ ਵੀ ਆਪਾਂ ਇਸ ਤਰ੍ਹਾਂ ਜਿੱਪਾਂ ਲੱਗੀਆਂ ਹੋਈਆਂ। ਲਓ ਜੀ। ਕੰਬਲ ਵੀ ਤੁਸੀਂ ਪਾ ਕੇ ਰੱਖ ਸਕਦੇ ਇਹਦੇ ਵਿੱਚ। ਦੇਖੋ ਜੀ, ਇੱਕ ਆਪਾਂ ਤੁਹਾਨੂੰ ਕਲਰ ਆਹ ਬਣਾ ਕੇ ਦਿਖਾਇਆ ਸੀ। ਅਲੱਗ-ਅਲੱਗ ਕਲਰਾਂ ਦੇ, ਉਹਨਾਂ ਦੇ ਪੰਜਾਂ ਕਲਰਾਂ ਦੇ ਆਪਾਂ ਅਲੱਗ-ਅਲੱਗ ਹੀ ਬਣਾ ਕੇ ਦੇਵਾਂਗੇ, ਕਿਉਂਕਿ ਕੱਪੜਾ ਆਪਣੇ ਕੋਲ ਵਾਧੂ ਪਿਆ ਗਾ, ਜਿੰਨੇ ਮਰਜ਼ੀ ਤੁਸੀਂ ਬਣਵਾਓ। ਲਓ, ਇਹਦੇ ਵੀ ਆਪਾਂ ਹੈਂਗਰ ਇੱਥੇ ਲਾਤਾ ਸੀ। ਦੇਖੋ ਜੀ, ਇਹਨਾਂ 'ਚ ਵੀ ਤੁਹਾਨੂੰ ਕੋਈ ਪਸੰਦ ਆ, ਤੁਸੀਂ ਮੈਨੂੰ ਦੱਸਣਾ। ਜਿਹੜਾ ਤੁਸੀਂ ਮੰਗਵਾਉਣਾ, ਤੁਸੀਂ ਮੰਗਵਾ ਸਕਦੇ ਹੋ। 500 ਰੁਪਏ ਇਹਨਾਂ ਦਾ ਰੇਟ ਰਹੂਗਾ। ਲਓ ਜੀ, ਚਲੋ ਜੀ, ਠੀਕ ਆ, ਆਪਾਂ ਵੀਡੀਓ ਲਈ ਬਣਾ ਤੇ ਹੁਣ ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਲੈਣੀ ਆ ਤੇ ਆਪਣਾ ਆਰਡਰ ਬੁੱਕ ਕਰਵਾ ਲੈਣਾ। ਤੇ ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਇੱਕ ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ ਹਾਂ ਵੀ ਮੈਨੂੰ ਖੀਨ ਖਾਬਾਂ ਦੇ ਸੂਟਾਂ ਦਾ ਵੀ ਤੁਸੀਂ ਦੱਸਿਓ, ਤੇ ਜੇ ਕਿਸੇ ਭੈਣ ਨੇ ਮੰਗਵਾਉਣਾ ਤੇ ਆਪਾਂ ਉਹ ਵੀ ਲਿਆ ਕੇ ਦੇਵਾਂਗੇ। ਆਪਾਂ ਬਸ ਇੱਕ ਅੱਧੇ ਦਿਨ ਤੱਕ ਕੱਪੜਾ ਲੈਣ ਜਾਣਾ ਫਿਰ ਦੁਬਾਰਾ, ਤੇ ਆਪਾਂ ਖੀਨ ਖਾਬ ਦੇ ਲੈ ਕੇ ਆਵਾਂਗੇ। ਤੇ ਲਓ ਜੀ, ਆਪਾਂ ਵੀਡੀਓ ਤਾਂ ਕਰਨ ਲੱਗੇ ਐਂਡ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਤੁਹਾਨੂੰ। ਤੇ ਵੀਡੀਓ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਈਏ, ਉਹ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚੂਗੀ। ਚਲੋ ਜੀ, ਬਹੁਤ ਤੁਹਾਡਾ ਧੰਨਵਾਦ ਮੇਰੇ ਨਾਲ ਜੁੜਨ ਦਾ।